ਜੈਕਾਰੇ ਬੁਲਾਵੇ ਫਤਿਹ ਪਾਵੇ। ਚੱਲ ਭੈਣ ਨੇ ਕਹਿੰਦੀ ਛੱਡਣੀ ਨਹੀਂ ਫਿਰ ਛੱਡਾਂਗੇ।
ਨਹੀਂ, ਬੱਚੇ ਆਪਣੇ ਸਾਰੇ ਜੁਝਾਰੂ ਹੈ।
ਬਾਂਹ ਛੱਡਣੀ ਫਿਰ ਜੇ ਮੇਰੇ ਤੇ ਪੈ ਗਈ, ਆਪਣਾ ਹਿਸਾਬ ਲਾ ਲਓ।
ਆਹ ਦੇਖ ਸਕਦੇ ਹੋ ਜੀ ਤੁਸੀਂ ਪੁਲਿਸ ਦੇ ਬੈਰੀਕੇਡਸ, ਜਿਹੜੇ ਕੱਲ ਨੌਜਵਾਨਾਂ ਨੇ ਤਾਸ਼ ਦੇ ਪੱਤਿਆਂ ਨੂੰ ਜਿਹੜੇ ਹੈਗੇ ਐ ਚੱਕ ਕੇ ਸਿੱਟੇ ਐ। ਇੱਥੇ ਹੀ ਆ ਜਿਹੜਾ ਵੀਸੀ ਦਾ ਦਫ਼ਤਰ ਹੈ। ਆਹ ਦੇਖ ਸਕਦੇ ਹੋ ਜੀ ਪੰਜਾਬ ਯੂਨੀਵਿਰਸਟੀ ਦੇ ਗਰਾਊਂਡ ਦੇ ਵਿੱਚ ਪੁਲਿਸ ਦਾ ਜਿਹੜਾ ਅਮਲਾ ਖੜਾ ਹੈ। ਤੇ ਜਿੰਨੇ ਵੀ 13 ਦੇ 13 ਰਸਤੇ ਸਾਰੇ ਬਲੌਕ ਸੀਗੇ। ਜਿੰਨੇ ਵੀ ਭਈਆ ਸਟੂਡੈਂਟ ਸੁਣਦੇ ਆ ਵੀ ਆਪਣੀ ਸਭ ਤੋਂ ਵੱਡੀ ਸਟਰੈਂਥ ਇਹੀ ਹੈ ਕਿ ਆਪਾਂ ਅਮਨ ਅਮਾਨ ਨਾਲ ਇਸ ਅੰਦੋਲਨ ਨੂੰ ਲੜਨਾ ਹੈ। ਆਹ ਦੇਖ ਸਕਦੇ ਹੋ ਜੀ ਤੁਸੀਂ ਪੁਲਿਸ ਦੇ ਬੈਰੀਕੇਡਸ, ਜਿਹੜੇ ਕੱਲ ਨੌਜਵਾਨਾਂ ਨੇ ਤਾਸ਼ ਦੇ ਪੱਤਿਆਂ ਨੂੰ ਜਿਹੜੇ ਹੈਗੇ ਐ ਚੱਕ ਕੇ ਸਿੱਟੇ ਐ। ਇਹ ਹੁੰਦੀ ਹੈ ਜੀ ਇਕੱਠ ਦੀ ਤਾਕਤ। ਜੇ ਅਸੀਂ ਇਕੱਠੇ ਹੈ, ਸਾਡਾ ਇਤਫਾਕ ਹੈ ਤੇ ਆਪਸੀ ਤਾਲਮੇਲ ਹੈ, ਤਾਂ ਫਿਰ ਕੋਈ ਵੀ ਜਿਹੜੀ ਹੈ ਸਰਕਾਰ, ਕੋਈ ਵੀ ਇਦਾਂ ਦਾ ਪ੍ਰਸ਼ਾਸਨ ਸਾਡੇ ਨਾਲ ਧੱਕਾ ਨਹੀਂ ਕਰ ਸਕਦਾ। ਸੋ ਕੱਲ ਬਹੁਤ ਏਕਤਾ ਦਾ ਜਿਹੜਾ ਨੌਜਵਾਨਾਂ ਨੇ ਸਬੂਤ ਦਿੱਤਾ ਹੈ ਤੇ ਬਹੁਤ ਸ਼ਾਂਤਮਈ ਅੰਦੋਲਨ ਲੜਿਆ ਗਿਆ, ਜਿਵੇਂ ਕਿ ਪੰਜਾਬੀਆਂ ਨੂੰ ਅੰਦੋਲਨ ਲੜਨ ਲਈ ਜਾਣਿਆ ਜਾਂਦਾ ਹੈ।
ਨਹੀਂ ਕਰੇਗਾ।
ਆਹ ਦੇਖ ਸਕਦੇ ਹੋ ਜੀ ਤੁਸੀਂ ਰਾਤ ਯੂਨੀਵਿਰਸਟੀ ਦਾ ਜਿਹੜਾ ਦ੍ਰਿਸ਼ ਹੈ ਤੇ ਇੱਥੇ ਹੀ ਆ ਜਿਹੜਾ ਵੀਸੀ ਦਾ ਦਫ਼ਤਰ ਹੈ, ਤੁਹਾਨੂੰ ਦਿਖਾਉਣੇ ਆ ਹੁਣੇ, ਜਿੱਥੇ ਸਟੂਡੈਂਟਸ ਆਪਦੀਆਂ ਮੰਗਾਂ ਨੂੰ ਲੈ ਕੇ ਬੈਠੇ ਹੈ। ਨਾਲ ਆ ਮੇਰੇ ਬੈਠੇ ਬਾਈ ਭਫਾ, ਤੇ ਅਸੀਂ ਹੁਣੇ ਆਏ ਹਾਂ ਜੀ ਇੱਥੇ ਯੂਨੀਵਿਰਸਟੀ 'ਚ। ਆਹ ਦੇਖ ਸਕਦੇ ਹੋ ਜੀ ਪੰਜਾਬ ਯੂਨੀਵਿਰਸਟੀ ਦੇ ਗਰਾਊਂਡ ਦੇ ਵਿੱਚ ਪੁਲਿਸ ਦਾ ਜਿਹੜਾ ਅਮਲਾ ਖੜਾ ਹੈ, ਜਿਹਦੇ 'ਚ ਲਗਭਗ 200-300 ਦੇ ਕਰੀਬ ਜਿਹੜੀ ਹੈਗੀ ਆ ਪੁਲਿਸ ਦੇ ਮੁਲਾਜ਼ਮ ਆ। ਲਾਅ ਐਂਡ ਆਰਡਰ ਦੀ ਜਿਹੜੀ ਪੋਜੀਸ਼ਨ 'ਚ ਅੱਗੇ ਸੁਣ ਸਕਦੇ ਹੋ ਜੀ ਤੁਸੀਂ, ਜੈਕਾਰੇ ਲੱਗ ਰਹੇ ਹੈ ਤੇ ਗੁਰੂ ਕੀਆਂ ਲਾਡਲੀਆਂ ਫੌਜਾਂ ਆਈਆਂ ਜੀ ਹੁਣੇ, ਤੇ ਹੋਰ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇੱਥੇ ਕਿੱਦਾਂ ਦੇ ਹਾਲਾਤ ਹੈ। ਤੇ
ਜੈਕਾਰੇ ਬੁਲਾਵੇ ਫਤਿਹ ਪਾਵੇ।
ਪੂਰੀ ਸੰਗਤ ਜਿਹੜੀ ਹੈਗੀ ਹੈ ਇੱਥੇ ਚੜ੍ਹਦੀ ਕਲਾ 'ਚ ਹੈ।
ਇਹ ਸਾਰੇ ਬੱਚੇ ਆਪਣੇ ਆ।
ਦੇਖ ਸਕਦੇ ਹੋ ਜੀ ਤੁਸੀਂ ਬੱਚਿਆਂ ਦੀਆਂ ਜਿਹੜੀਆਂ ਮੰਗਾਂ ਜਲਦ ਤੋਂ ਜਲਦ ਪੂਰੀਆਂ ਹੋਣੀਆਂ ਚਾਹੀਦੀਆਂ।
ਹੋਏ ਹੋ ਜੀ ਇੱਧਰ ਨੂੰ।
ਹਾਂ, ਨਹੀਂ ਜੀ, ਸ਼ਾਂਤਮਈ ਸੀਗਾ ਜੀ, ਇਹ ਸਭ ਤੋਂ ਵੱਡੀ ਗੱਲ ਹੈ। ਬੱਚਿਆਂ ਨੇ ਬਹੁਤ ਸਮਝਦਾਰੀ ਦਾ ਸਬੂਤ ਦਿੱਤਾ ਹੈ।
ਮੌਕੇ ਤੇ ਸਰਕਾਰ ਵਾਲੇ ਉਹ ਦੋਗਲਾ ਚਿਹਰਾ ਵੀ ਰਿਹਾ ਹੈ। ਪੁਲਿਸ, ਪੰਜਾਬ ਪੁਲਿਸ ਇੱਥੇ ਤੱਕ ਆਈ ਰਹੀ ਹੈ ਕੱਲ ਵਿੱਚ।
ਪੰਜਾਬ ਪੁਲਿਸ, ਹਰਿਆਣਾ ਪੁਲਿਸ ਮੋਹਾਲੀ ਤੁਰੀ ਫਿਰਦੀ ਸੀ।
ਮਾਲੀ ਤੇ ਦੱਸੋ ਕਿੱਧਰੋਂ ਤੁਰੀ ਫਿਰਦੀ ਸੀ?
ਹਾਂ, ਦੱਸੋ।
ਦੱਸੋ, ਸਾਰੇ ਰਲੇ।
ਤੇ ਜਿੰਨੇ ਵੀ 13 ਦੇ 13 ਰਸਤੇ ਸਾਰੇ ਬਲੌਕ ਸੀਗੇ, ਕੋਈ ਤੁਰ ਕੇ ਆਇਆ, ਕੋਈ ਕਿਵੇਂ, ਕੋਈ ਕਿਵੇਂ, ਤੇ ਕਈ ਤਾਂ ਮੁੜ ਵੀ ਗਏ ਬਈ ਉੱਥੋਂ।
ਆਉਣੇ ਕਿਵੇਂ ਮੁੜ ਗਏ, ਸੰਗਤ ਬਹੁਤ।
900 ਪਲੱਸ ਤੇ ਇਹਨਾਂ ਨੇ ਮੁੰਡਾ ਘੇਰਿਆ ਸੀ।
ਹਾਂ।
ਉੱਥੇ ਬੈਠੇ ਪਹਿਲਾਂ ਬੱਸ ਭਰ ਕੇ ਲੈ ਗਏ ਆ 15 ਦੇ ਬਾਹਰ ਹੀ 5 5 7।
ਹਾਂ। ਇੱਕ ਨੰਬਰ ਗੇਟ ਤੋਂ ਲੰਘਣ ਨਹੀਂ ਦਿੰਦੇ।
ਇੱਧਰ ਇੱਥੇ ਨਾ ਜਿਹੜੀ ਯੂਨੀਵਿਰਸਟੀ ਦੇ ਬੱਚੇ ਜਿਹੜੇ ਪੜ੍ਹਨ ਦੇ ਸੀ ਨਾ, ਚੜ੍ਹਦੀ ਕਲਾ ਸਾਰੇ ਬੱਚਿਆਂ ਨੇ ਸਪੋਰਟ ਕੀਤੇ, ਭਾਵੇਂ ਉਹ ਕਿਸੇ ਗਰੁੱਪ ਨਾਲ ਵੀ ਜਾਏ, ਮਗਰ ਇਹ ਆ ਕਿ ਆਪਣਾ ਜਿਹੜਾ ਮੋਰਚਾ ਸੀ ਨਾ ਕੱਲ ਚੜ੍ਹਦੀ ਕਲਾ ਦਾ ਹੋ ਗਿਆ, ਸਰਕਾਰ ਨੂੰ ਵੀ ਪਤਾ ਚੱਲੂਗਾ ਤੇ ਮੂੰਹ ਤੇ ਚਪੇੜ ਵੱਜੀ ਇੱਕ ਹਿਸਾਬ
ਕਾਲੇ ਕਾਨੂੰਨਾਂ ਤੋਂ ਬਾਅਦ ਇਤਿਹਾਸ ਕਿਆ ਏ।
ਨਹੀਂ, ਨਾਲੇ ਨਾ ਜੀ ਇਹ ਜਿਹੜੇ
ਲੋਕਾਂ ਨੂੰ ਨੌਲੇਜ ਨਹੀਂ ਹੈ, ਅਵੇਅਰਨੈਸ ਨਹੀਂ ਵੀ ਕੀ ਹੁੰਦਾ ਕੀ ਆ। ਅਸੀਂ ਵੀ ਸਟੱਡੀ ਕੀਤਾ ਕਿਉਂਕਿ ਅਸੀਂ ਇੱਥੇ ਪੜ੍ਹੇ ਨਹੀਂ ਆ, ਤੁਸੀਂ ਇੱਥੋਂ ਦੇ ਸਾਰੇ।
ਆ ਹੁਣ ਸਾਡੇ ਵਰਗਿਆਂ ਨੂੰ ਪਤਾ ਹੀ ਨਹੀਂ ਵੀ ਇੱਥੇ ਕੀ ਜੁਗਾੜ ਆ ਸਾਰਾ।
ਬਾਈ ਜੀ, ਆਹ
ਇੱਥੋਂ ਦੇ ਕਈ ਮਤਲਬ ਜਿਹੜੇ ਸਟੂਡੈਂਟ ਨਹੀਂ ਆ, ਉਹ ਵੀ ਤੁਹਾਡੇ ਨਾਲ ਆ ਕੇ ਕਹਿੰਦੇ ਕਿ ਚਲੋ ਚੱਲੀਏ। ਹੁਣ ਕੱਲ ਉਹ ਕੁੜੀ ਜੀ ਵਿਚਾਰੀ ਦੀ ਬੜੀ ਵੀਡੀਓ ਵਾਇਰਲ, ਕਹਿੰਦੀ ਹੱਥ
ਆ ਪਿੱਛੇ ਬੈਠੀ।
ਹਰਮਨ, ਹਰਮਨ ਆ ਬੈਠੀ।
ਬਹੁਤ ਬਹੁਤ ਤੇਰਾ ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਜਿਹੜਾ ਤੂੰ ਵਧੀਆ ਕੀਤਾ। ਕੱਲ ਭੈਣ ਨੇ ਕਹਿੰਦੀ ਛੱਡਣੀ ਨਹੀਂ ਤੇ
ਬੱਚੇ ਆਪਣੇ ਸਾਰੇ ਜੁਝਾਰੂ ਹੈ।
ਹਾਂ,
ਇਹ ਆ ਕਿ ਜਦੋਂ
ਇਹ ਸਾਡੀ ਭੈਣ ਨੇ ਵਾਕਿਆ ਸਬੂਤ ਦਿੱਤਾ ਵੀ ਇਹ ਅਨੰਦਪੁਰ ਸਾਹਿਬ ਦੀ ਵਾਸੀ ਵਾਕਿਆ ਅਨੰਦਪੁਰ ਸਾਹਿਬ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰੋਂ।
ਮੈਂ ਤਾਂ ਨਾ ਹੀ ਲੈ
ਜਿਹੜੀ ਇਹ ਡੈਮੋਕ੍ਰੇਸੀ ਕਰਾਉਂਦੇ, ਉਹਦੀ ਪਾਲਣਾ ਅਸੀਂ ਕਰ ਰਹੇ ਹਾਂ, ਇਹ ਨਹੀਂ ਕਰ ਰਹੇ, ਉਹਦੀ ਪਾਲਣਾ ਅਸੀਂ ਕਰ ਰਹੇ।
ਇਹਨਾਂ ਕੋਲ ਤਾਂ ਡਾਂਗਾ ਸੀਗੀਆਂ।
ਅਸੀਂ ਤੇ ਜਾਬਤੇ 'ਚ ਰਹਿ ਕੇ ਹੱਥ ਜੋੜ ਕੇ ਜਿਹੜੀ ਆਪਣੀ ਮੰਗ ਰੱਖ ਰਹੇ ਹਾਂ, ਗੱਲ ਕਰ ਰਹੇ ਹਾਂ, ਤੇ ਜੇ ਕੋਈ ਨਹੀਂ ਗੱਲ ਕਰਦੇ ਉਹ ਫਿਰ ਅਲੱਗਾ ਵੱਖਰੀ ਗੱਲ ਹੈ।
ਆਜੋ ਆਜੋ ਅੰਦਰ ਆਜੋ।
ਨਹੀਂ ਜੀ, ਇਹ ਜਿੰਨੇ ਵੀ ਭਾਈ ਆ ਸਟੂਡੈਂਟ ਸੁਣਦੇ ਆ ਵੀ ਆਪਣੀ ਸਭ ਤੋਂ ਵੱਡੀ ਸਟਰੈਂਥ ਇਹੀ ਹੈ ਕਿ ਆਪਾਂ ਅਮਨ ਅਮਾਨ ਨਾਲ ਇਸ ਅੰਦੋਲਨ ਨੂੰ ਲੜਨਾ ਹੈ ਤੇ ਇੱਕ ਇਕੱਠੇ ਹੋ ਕੇ। ਹੁਣ ਮੰਨ ਲਓ ਮੇਰੀ ਕੋਈ ਨਿੱਜੀ ਲੜਾਈ ਬਾਈ ਜੀ ਨਾਲ ਹੋ ਸਕਦੀ ਹੈ, ਪਰ ਇਸ ਟਾਈਮ ਸਭ ਲੜਾਈਆਂ ਭੁੱਲ ਕੇ ਸਾਡਾ ਟੀਚਾ ਇੱਕੋ ਹੀ ਹੈ ਕਿ ਆਪਾਂ ਅੰਦੋਲਨ ਜਿੱਤੀਏ।
ਆਜੋ ਆਜੋ।
ਤੇ ਅੰਦੋਲਨ ਅਮਨ ਅਮਾਨ ਤੇ ਪਿਆਰ ਮੁਹੱਬਤ ਨਾਲ ਤੇ ਗੁਰੂਆਂ ਦੇ ਜਾਬਤੇ 'ਚ ਰਹਿ ਕੇ ਜਿੱਤਿਆ ਜਾ ਸਕਦਾ ਹੈ, ਤੇ ਇਹ ਆਪਾਂ ਊਂ ਨਹੀਂ ਜਿੱਤ ਸਕਦੇ। ਆਪਣੇ ਨਾਲ ਕੋਈ ਧੱਕਾ ਵੀ ਕਰਦਾ, ਉਹਦਾ ਵੀ ਇੱਕ ਜਵਾਬ ਤਰੀਕੇ ਨਾਲ ਹੈਗਾ।
ਕਿਉਂਕਿ ਲੰਮਾ ਸੰਘਰਸ਼ ਤਾਂ ਹੀ ਜਾਂਦਾ ਜਾਬਤੇ 'ਚ ਰਹਿੰਦੇ ਆ ਨਾ।
ਤਾਂ ਹੀ ਚੱਲ ਸਕਦਾ।
ਹੁਣ ਆਹ ਬੰਦੀ ਸਿੰਘ ਵਾਲਾ 3 ਸਾਲ ਹੋ ਗਏ ਮੋਰਚੇ ਨੂੰ, ਤੇ ਐ ਦਿੱਲੀ 1.5 ਸਾਲ ਲੜਿਆ।
ਹਾਂ, ਬਿਲਕੁਲ।
ਇਸ ਕਰਕੇ ਜਾਬਤਾ ਬੜਾ ਜ਼ਰੂਰੀ ਹੈ ਨਾ, ਜਾਬਤਾ।
ਕਿਉਂਕਿ ਕਈ ਵਾਰ ਉਹ ਵੀ ਆਪਾਂ ਨੂੰ ਚੈੱਕ ਹੀ ਕਰਦੇ ਹੁੰਦੇ ਆ।
ਉਧਰ ਵੀ ਆ ਫਿਰ ਆਪਾਂ ਉਧਰ ਸਮੁੰਦਰ ਦੇ ਬਾਬੇ
ਇੱਧਰ ਆ।
ਹਰਮਨ, ਅੱਗੇ ਅੱਗੇ।
ਬਿਲਕੁਲ ਬਿਲਕੁਲ ਬਿਲਕੁਲ।
ਜੋ ਕੁਛ ਆ ਤੇ ਉਹ ਪੱਥਰ ਤੇ ਲੱਕੀਰ ਹੈ, ਤੇ ਜੇ ਇਹੋ ਚੀਜ਼ ਸੈਸ਼ਨ ਚ ਹੋਵੇ,
ਬਿਲਕੁਲ।
ਸੀਐਮ ਨਹੀਂ ਨਾ ਵਧੀਆ ਹੈਗਾ ਆਪਣਾ।
ਇਹੋ ਸੈਸ਼ਨ ਚ ਚੀਜ਼ ਹੋ ਜਵੇ ਤੇ
ਕੱਲ ਆਉਣ ਦਾ ਫਰਜ਼ ਨਹੀਂ ਸੀ ਇਹਦਾ ਬਣਦਾ?
ਬਿਲਕੁਲ ਬਣਦਾ।
ਹਾਂ, ਸਾਰੇ ਆਏ ਜਦੋਂ।
ਇੱਥੇ ਚਾਹੀਦਾ ਸੀ ਉਹਨੂੰ ਰਹਿਣਾ, ਇੱਥੇ 2 ਘੰਟੇ ਪਤਾ ਲੱਗਦਾ।
ਇਹ ਬਸ ਭੈਣ ਜੀ ਜਮਹੂਰੀਅਤ ਕਹਿਣ ਨੂੰ ਆ।
ਪੰਜਾਬ ਪੁਲਿਸ ਤੇ ਡੰਡੇ ਮਾਰਨ ਡਈ ਹੈ।
ਪੰਜਾਬ ਪੁਲਿਸ ਇੱਥੇ ਯੂਨੀਵਿਰਸਟੀ 'ਚ ਮੁੰਡਿਆਂ ਨੇ ਨਸ਼ਰ ਕਰਤੀ, ਨਸ਼ਰ ਕਰਤੀ। ਮੁੰਡਿਆਂ ਨੇ ਵੀਡੀਓ ਬਣਾਤੀਆਂ ਨੇ ਉਹਦੀਆਂ ਇੱਥੇ ਰੁੱਖਾਂ ਥੱਲੇ ਬੈਠਿਆਂ ਦੀਆਂ।
ਜਿੱਥੇ ਵਾਰ ਮੈਮੋਰੀਅਲ ਬਣਿਆ ਜੀ, ਉੱਥੇ ਇੰਡੀਆ ਗੇਟ ਆ ਆਪਾਂ ਜਾਂਦੇ ਆ।
ਅੰਮ੍ਰਿਤਸਰ।
ਇਹਨਾਂ ਤੇ ਆਉਣਾ ਚੰਡੀਗੜ੍ਹ ਹੀ ਹਮਲਾ ਹੋਇਆ ਥੋੜ੍ਹੇ ਦਿਨ ਪਹਿਲਾਂ ਹੀ। ਇਹਨਾਂ ਠੇਕਿਆਂ ਦਾ ਜਿਹੜਾ ਮੁੱਦਾ ਜਿਹੜਾ ਉਹ ਬਹੁਤ ਚੁੱਕਿਆ ਉੱਥੇ ਅੰਮ੍ਰਿਤਸਰ ਸਾਹਿਬ 'ਚ। ਇੱਕ ਜਦੋਂ ਆਪਾਂ ਤਰਨਤਾਰਨ ਨੂੰ ਜਾਂਦੇ ਆ, ਹਵੇਲੀ ਦੇ ਸਾਹਮਣੇ ਉਹ ਗੇਟ ਬੰਦ ਕਰਵਾਇਆ।
ਹੋਰ ਨਹੀਂ ਕੁਛ ਤੇ ਫਿਰ ਗੈਂਗਸਟਰਵਾਦ ਕਹਿ ਦਿੰਦੇ ਆ ਜਦੋਂ ਆਪਣੇ ਹੱਕਾਂ ਦੀ ਗੱਲ ਕਰੋ, ਜਾਂ ਅੱਤਵਾਦੀ ਦੇ ਗੈਂਗਸਟਰ, ਹੋਰ ਇਹਨਾਂ ਕੋਲ ਤੀਜੀ ਚੀਜ਼ ਕੀ ਹੈ?
ਇਹ ਤਾਂ ਸਮਝ ਤੋਂ ਪਰੇ ਹੈ ਜੀ, ਕਿਹੜਾ ਅੱਤਵਾਦੀ ਹੈ ਇੱਥੇ, ਸਮਝ ਨਹੀਂ ਆਉਂਦੀ ਜੀ।
ਸਾਰੇ ਵਸੀਲੇ ਮੁੱਕ ਜਾਣ ਜੀ ਫਿਰ ਤਾਂ
ਹਾਂ।
ਫੇਰ ਹੀ ਹੈ।
ਬਿਲਕੁਲ ਬਿਲਕੁਲ।
ਇਹ ਤੇ ਗੁਰੂ ਸਾਹਿਬ ਕਹਿ ਕੇ ਗਏ ਆ, ਤੇ ਇਹ ਕੋਈ ਨਵੀਂ ਗੱਲ ਥੋੜੀ।
ਸਰਹੱਦਾਂ ਤੇ ਵੀ ਆਪਣੀ ਸਿੱਖ ਜਿਹੜੀ ਰੈਜੀਮੈਂਟ ਆ ਸਭ ਤੋਂ ਮੂਹਰੇ ਲਾਉਂਦੇ ਆ ਅੱਜ ਵੀ।
ਤੇ ਆਪਾਂ ਖੁਸ਼ੀ-ਖੁਸ਼ੀ ਲੱਗਦੇ ਹਾਂ ਵੀ ਜਿਸ ਦੇਸ਼ ਦੇ ਬਾਸ਼ਿੰਦੇ ਹਾਂ ਵੀ ਆਪਾਂ ਉਹਦੀ ਰੱਖਿਆ ਕਰਨਾ ਆਪਣਾ ਧਰਮ ਹੈ। ਆਹ ਕਿਸਾਨੀ ਅੰਦੋਲਨ 'ਚ ਪਹੁੰਚੇ ਹੋਏ ਸੀ ਜੀ, ਆਹ ਸਾਡੇ ਨਾਲ ਬੱਚਾ ਵੀ ਹੈ ਜੀ ਇੱਕ, ਇੱਥੇ ਪਹੁੰਚੇ ਹੋਏ ਆ, ਗੁਰਕੀਰਤ ਇਹਦਾ ਨਾਮ ਹੈ ਜੀ, ਤੇ ਗੱਲਾਂ ਕਰ ਰਹੇ ਸੀ ਜੀ। ਇਹਨੇ ਬਹੁਤ ਸੋਹਣੀ ਇੱਕ ਕਵਿਤਾ ਵੀ ਸੁਣਾਈ ਹੈ ਤੇ ਸ਼ਾਬਾਸ਼ ਭਾਈ, ਮੈਂ ਸ਼ਾਬਾਸ਼ ਦਿੱਤੀ ਹੈ ਵੀ ਬੱਚੇ ਵੀ ਇਸ ਅੰਦੋਲਨ 'ਚ ਸਾਥ ਦੇ ਰਹੇ ਹੈ, ਬੜੀ ਖੁਸ਼ੀ ਦੀ ਗੱਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਕਿਰਤ ਸਿੰਘ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਬਾਈ ਹਰਪ੍ਰੀਤ ਸਿੰਘ ਜੀ ਨੂੰ, ਇਹ ਵੀਡੀਓਜ਼ ਪਾਉਂਦੇ ਆ, ਵਲੌਗ ਵਗੈਰਾ ਪਾਉਂਦੇ ਆ, ਤੇ ਕੱਲੇ ਹਾਸੀਆਂ ਖੇਡੀਆਂ ਨਾਲ ਨਹੀਂ ਇਹਨਾਂ ਦਾ ਕੰਮ ਸਰਦਾ। ਤੁਹਾਨੂੰ ਵਲੌਗ ਵਗੈਰਾ ਤੁਸੀਂ ਸਾਰਿਆਂ ਦੇ ਦੇਖਦੇ ਹੋ ਤੇ ਬਾਬਾ ਜੀ ਦੇ ਦੇਖਦੇ ਹੋ, ਇਹਨਾਂ ਦੇ ਅਲੱਗ ਹੁੰਦੇ ਆ। ਇਹਨਾਂ ਦੇ ਅਲੱਗ ਤਾਂ ਵੀ ਹੁੰਦੇ ਆ ਕਿਉਂਕਿ ਹੁਣ ਆਪਣਾ ਸਾਰੇ ਪੰਥ ਦੀ ਇੱਥੇ ਆਪਣਾ ਧਰਨਾ ਲੱਗਿਆ ਹੈ ਤੇ ਬਾਬਾ ਜੀ ਇੱਥੇ ਵੀ ਪਹੁੰਚੇ ਆ ਤੇ ਇੱਥੇ ਵੀ ਪਹੁੰਚ ਕੇ ਆਪਣਾ ਦਿਖਾ ਰਹੇ ਆ ਧਰਨਾ, ਸੋਸ਼ਲ ਮੀਡੀਆ ਰਾਹੀਂ ਪ੍ਰਚਾਰ ਕਰ ਰਹੇ ਆ। ਬਾਬਾ ਜੀ ਦੀ ਮੇਨ ਗੱਲ ਤੇ ਪੱਗ ਵਧੀਆ ਲੱਗਦੀ ਹੈ, ਜਿਵੇਂ ਪੱਗ ਆਪਣਾ ਸੱਭਿਆਚਾਰ ਹੈ। ਉਹ ਤੋਂ ਬਾਅਦ ਕੁੜਤਾ ਪਜਾਮਾ ਚਾਦਰਾ ਸਭ ਤੋਂ ਮੇਨ ਗੱਲ, ਇਹ ਸਾਂਭਿਆ ਸੀ, ਸੱਭਿਆਚਾਰ ਸਾਂਭਿਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਇੱਥੇ ਪਹੁੰਚਣਾ ਚਾਹੀਦਾ ਤੇ ਇਹੋ ਜਿਹੇ ਵਲੋਗ ਦੇਖਿਆ ਕਰੋ।
ਇਹ ਬਾਬਾ ਕੁਲਵਿੰਦਰ ਸਿੰਘ ਜੀ ਆਏ ਹੋਏ ਸੀਗੇ ਜੀ, ਨਿਹੰਗ ਸਿੰਘ, ਗੁਰੂ ਕੀਆਂ ਲਾਡਲੀਆਂ ਫੌਜਾਂ। ਦਰਸ਼ਨ ਕਰੋ ਜੀ ਤੁਸੀਂ ਇਹਨਾਂ ਦੇ। ਹਾਂ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਇਹ ਬਾਬਾ ਕੁਲਵਿੰਦਰ ਸਿੰਘ ਹੈ ਜੀ ਤੇ ਨਾਲ ਉਹਨਾਂ ਦੇ ਨਿਹੰਗ ਸਿੰਘ ਹੈ ਜੀ। ਆਹ ਦੇਖ ਸਕਦੇ ਹੋ ਜੀ ਤੁਸੀਂ ਮੇਰੇ ਪਿੱਛੇ ਬਹੁਤ ਸਾਰੀਆਂ ਜਿਹੜੀਆਂ ਸੰਗਤਾਂ ਇਕੱਠੀਆਂ ਹੋਈਆਂ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਜੀ। ਇਹ ਬਾਬਾ ਜੀ।
ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨੂੰ ਭਾਵੇ।
ਪੁਰਾਣੇ ਯਾਰ।
ਸਤਿ ਸ੍ਰੀ ਅਕਾਲ। ਜੈਕਾਰੇ ਵਾਲੇ ਫਤਿਹ ਪਾਵੇ। ਸਤਿ ਸ੍ਰੀ ਅਕਾਲ। ਜੈਕਾਰੇ ਜਾਵੇ, ਨਿਹਾਲ ਜਾਵੇ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀਆਂ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਜੈਕਾਰੇ ਜਾਵੇ, ਨਿਹਾਲ ਜਾਵੇ, ਆਦਿ ਸ਼ਕਤੀ ਮਾਤਾ ਸਾਹਿਬ ਦੇਵਾ ਜਗਤ ਮਾਤਾ, ਮਾਤਾ ਗੁਜਰ ਕੌਰ ਨੂੰ ਭਾਵੇ। ਸਤਿ ਸ੍ਰੀ ਅਕਾਲ।
ਇਹ ਹੈ ਜੀ ਗੁਰਕੀਰਤ, ਇਹਦਾ ਨਾਮ ਹੈ ਜੀ, ਮੰਡੋਲੀ ਇਹਦਾ ਪਿੰਡ ਹੈ। ਦੇਖੋ, ਇਹੋ ਜਿਹੇ ਬੱਚੇ, ਕਹਿੰਦਾ ਜੀ ਮੈਨੂੰ 2 ਦਿਨ ਹੋ ਗਏ ਇੱਥੇ ਆਏ ਨੂੰ, ਤੇ ਇਹੋ ਜਿਹੇ ਬੱਚਿਆਂ ਨੇ ਦੇਖੋ ਕੋਈ ਕ੍ਰੈਡਿਟ ਨਹੀਂ ਲੈਣਾ, ਕੋਈ ਇਹਨਾਂ ਦਾ ਜਿਹੜਾ ਹੈਗਾ ਹੈ, ਇਹਦੇ ਪਿੱਛੇ ਸਵਾਰਥ ਨਹੀਂਗਾ। ਤੇ ਇਹ ਸ਼ਾਇਦ ਇਹੋ ਜਿਹੇ ਬੰਦਿਆਂ ਦੇ ਕਰਕੇ ਜਿਹੜੇ ਅੰਦੋਲਨ ਹੈ ਆਪਣੇ ਸਫਲ ਹੁੰਦੇ ਹੈ।